ਹਾਂਜੀ, ਅੱਜ ਅਸੀਂ ਗਏ ਸੀ ਮੇਲੇ ਤੇ। ਕਿਹੜੇ ਮੇਲੇ ਤੇ? ਜਿਹੜਾ ਆਮ ਜਿਹਾ ਮੇਲਾ ਲੱਗਦਾ, ਉੱਥੋਂ ਸਮਾਨ ਲੈ ਕੇ ਆਏ। ਕੀ ਕੀ ਲੈ ਕੇ ਆਏ ਨੇ ਸੀ, ਦਿਖਾਈ ਨਾ ਕੱਢ ਕੇ। ਇੱਕ ਤਾਂ ਲੈ ਕੇ ਆਏ ਆ ਹਾਂ ਰਿੰਗਸ। ਇਹ ਮੰਨ ਲਓ ਸਾਨੂੰ ਤਿੰਨ ਪੈਕਟ ਦਿੱਤੇ ਆ। ਕਿੰਨੇ ਦੇ ਦਿੱਤੇ ਆ?
ਆ
ਢਾਈ ਸੌ ਦੇ। ਆਹ ਵੇਖ, ਤਿੰਨ ਪੈਕਟ ਤਾਂ ਆਹ ਲੈ ਕੇ ਆਏ ਅਸੀਂ, ਤਿੰਨ ਪੈਕਟ। ਹਾਂ, ਆਹ ਦਿੱਤਾ ਆਪਾਂ ਨੂੰ ਇੱਕ ਸੌ ਵੀਹ ਰੁਪਈਆਂ ਦਾ। ਇੱਕ ਹੀ ਹੈ ਇਹ ਟੋਵਲ ਹਨਾ। ਖੋਲ ਕੇ ਦਿਖਾਈ ਮਾਮੂ, ਖੋਲ ਖੋਲੀ ਖੋਲੀ ਕੱਢ ਦੱਸ, ਖੋਲ ਕੇ ਦਿਖਾਓ ਇਹਦੇ ਵਿੱਚ ਕੀ ਹੈ।
ਆ ਕਿੱਦਾਂ?
ਇਹ ਟਾਵਲ ਮਾੜਾ ਜਿਹਾ ਫਾੜ ਲਾ, ਫਾੜਨ ਨੂੰ ਕੀ, ਨਾਲੇ ਉਹ ਬਣ ਜੂਗੀ ਨਾ।
ਇਹ ਪਾੜਨਾ ਪਊਗਾ ਪੂਰਾ ਇਧਰ ਉੱਪਰੋਂ।
ਕੱਢ ਕੇ ਦਿਖਾਓ। ਇਹ ਨਾ ਮੰਨ ਲਓ ਤੁਸੀਂ ਜਿਵੇਂ ਹੁਣ ਇਹ ਇਹ ਉਹ ਆ ਕਿ ਜੋ ਪਾਣੀ ਹੋਵੇ, ਜਿਵੇਂ ਟੇਬਲ ਤੇ ਪਾਣੀ ਹੋਵੇ ਜਾਂ ਕਿਵੇਂ ਵੀ ਪਾਣੀ ਹੋਵੇ, ਇਹ ਨਾ ਸੋਖ ਲੈਂਦਾ ਹੈਗਾ। ਇਹ ਟੋਵਲ ਆ, ਇੱਕ ਸੌ ਵੀਹ ਰੁਪਈਆਂ ਦਾ ਆਇਆ। ਬਹੁਤ ਵਧੀਆ ਚੀਜ਼, ਬਹੁਤ ਵਧੀਆ ਲੱਗੀ ਮੈਨੂੰ ਇਹ। ਐ ਐ ਹਿਸਾਬ ਨਾਲ ਨਹੀਂ ਹੁੰਦਾ। ਲਵਨੀਸ਼, ਉਰੇ ਫੜਾਓ ਮੈਨੂੰ। ਇਹਦੇ ਪਿੱਛੇ ਐ ਥੋੜਾ ਹੁੰਦਾ ਉਹ।
ਹੋ ਗਿਆ, ਹੋ ਗਿਆ ਬਸ।
ਲਵਨੀਸ਼, ਪਿੱਛੇ ਬੈਕ ਸਾਈਡ ਤੇ ਉਹ ਹੁੰਦਾ, ਐ ਨਹੀਂ ਹੁੰਦਾ, ਖੋਲਣਾ ਨਹੀਂ ਆਇਆ।
ਉਹ ਛੱਡੋ ਬਸ ਮੰਮੀ, ਖੋਲਣਾ ਹੀ ਸੀ ਇਹਨੂੰ। ਆ ਖੁੱਲ ਗਿਆ।
ਦਿਖਾਓ ਇਹ ਟਾਵਲ, ਵੱਡਾ ਸਾਰਾ ਟਾਵਲ। ਨਹੀਂ, ਇੱਕ ਤਾਂ ਹੋਰ ਨਹੀਂ ਲੱਗੀ?
ਨਾ, ਇੱਕ ਹੀ।
ਲੱਗੀ ਹੈ।
ਨਾ, ਇੱਕ ਹੀ ਤਾਂ ਆਹੀ ਤਾਂ ਹੈ।
ਐਡੀ ਕੀ ਸੀ ਉਹਨਾਂ ਦੀ ਵੀ? ਐਡੀ ਕੀ ਸੀ?
ਹੂੰ।
ਵੱਡਾ ਨਹੀਂ ਸੀ ਉਹ?
ਉਹ ਤਾਂ ਮੈਂ ਫੋਲਡ ਕੇ ਰੱਖਿਆ ਸੀ ਅੱਧਾ।
ਹਾਂ, ਤੇ ਫਿਰ ਹਾਂ
ਤੇ ਇਹ ਵੀ ਅੱਧਾ ਫੋਲਡ ਕੀਤਾ ਸੀ, ਆ ਖੁੱਲ ਕੇ ਆ ਵੇ ਐਡਾ।
ਐ- ਐਡਾ ਐਡਾ ਹੀ ਉਹਨਾਂ ਦਾ ਸੀ।
ਐਡਾ ਹੀ ਸੀ।
ਹਾਂ, ਇਹ ਥੱਲੇ ਜੇ ਪਾਣੀ ਪੂਣੀ ਹਨਾ ਟੇਬਲ ਟੂਬਲ ਤੇ ਹੋ ਜੇ ਤੇ ਵਧੀਆ। ਇਹ ਸੌਫਟ ਜਿਹਾ, ਜੇ ਟੇਬਲ ਟੂਬਲ ਤੇ ਉਹ ਕਰਨਾ ਹੋਵੇ ਤੇ ਵਧੀਆ ਅਸੀਂ ਉਹ ਕਰ ਸਕਦੇ ਹੈਗੇ ਹਾਂ। ਹੋਰ ਕੀ ਆਪਾਂ ਹੋਰ ਲੈ ਕੇ ਆਂਦਾ ਹੈ ਕਿ ਇਹ ਆਹ ਕੀ ਚੀਜ਼ ਹੈ? ਆਹ ਦਿਖਾਈ, ਆਹ ਕੱਢ, ਆਹ ਦੇਖ।
ਆ ਦੇਖੋ, ਆ ਮਸਾਜਰ ਹੈ।
ਹਮ, ਆਹ ਆਪਣਾ ਪੈਕਟ ਕਿੰਨੀ ਕੁ ਵਧੀਆ ਲੱਗਦੀ। ਇਹ ਹੈਗੀ ਮਸਾਜਰ ਹੈਨਾ, ਵੀ ਜੇ ਢੂਈ ਦੇ ਵਿੱਚ ਜਾਂ ਸਾਡੇ ਨਾੜ ਨੂੜ ਕਾਫੀ ਚੜ ਜਾਂਦੀ ਹੈਗੀ ਹੈ ਤੇ ਉਹ ਦੇ ਇਹ ਨਵੀਆਂ ਨਵੀਆਂ ਚੀਜ਼ਾਂ।
ਆ
ਹਾਈ ਗਾਇਸ,
ਰੈਂਸੂ, ਸਾਈਡ ਤੇ ਹੋ ਜਾ, ਇਧਰ ਵੀਡੀਓ ਬਣੀ ਜਾਂਦੀ ਹੈਗੀ ਮਾੜੀ ਜੀ, ਦਿਖਾ ਦਈਏ।
ਇਹ ਮੈਂ ਟਰਾਈ ਕਰਕੇ ਆਇਆ।
ਉਹ ਦਿਖਾ, ਇਹ ਹਜੇ ਨਹੀਂ, ਮੈਂ ਆਪਾਂ ਫਿਰ ਕਰਕੇ ਦਿਖਾਵਾਂਗੇ।
ਹਾਂ।
ਹਾਂ, ਮੈਂ
ਆ ਆ ਵਧੀਆ, ਆ ਵਧੀਆ ਚੀਜ਼ ਹੈ ਜੀ ਮਸਾਜ ਕਰਨ ਵਾਸਤੇ। ਦਿਖਾਓ, ਆਹ ਦੇਖ ਲਓ, ਵਧੀਆ ਚੀਜ਼ ਹੈ ਇਹ, ਮਸਾਜ ਹੋ ਜਾਂਦੀ ਹੈ। ਜੇ ਮੰਨ ਲਓ ਆਪਣੇ ਰਿੰਕਲ ਪੈਂਦੇ ਹੋਣਗੇ ਜਾਂ ਐਵੇਂ, ਇਹ ਵੀ ਆਪਣੇ ਫੇਸ ਤੇ ਵੀ ਕਰ ਸਕਦੇ ਆ ਆਪਾਂ ਨਾ।
ਫੇਸ ਫੇਸ ਤੇ ਵੀ ਕੀਤੀ ਜਾਂਦੀ ਹੈਗੀ। ਇਹ ਬਹੁਤ ਵਧੀਆ ਚੀਜ਼ ਸਾਨੂੰ ਲੱਗੀ ਹੈਗੀ। ਇਹ ਮੰਨ ਲਓ ਊਂ ਇਹਦਾ ਪ੍ਰਾਈਜ਼ ਹੈਗਾ ਮੰਨ ਲਓ ਦੋ ਢਾਈ ਸੌ ਰੁਪਈਆ।
ਆ ਦੇਖੋ ਗਾਇਸ,
ਉਹ ਲੈ ਕੇ ਜਲੇਬੀ ਤੇ ਲੈ ਆ ਇੱਥੇ ਦਿਖਾਓ, ਇੱਥੇ ਇੱਥੇ ਦਿਖਾਓ, ਇੱਥੇ।
ਇੱਥੇ ਤੇ ਆਓ, ਇੱਥੇ ਦਿਖਾਓ, ਇੱਥੇ ਲਾਓ। देखो फ्रेंड्स, इधर मैंने ना साबुन लगा के आई, साबुन लाई।
ਇਹ ਬਸ ਬਸ, ਸਾਬਣ ਦੀ ਤੇ ਲੋੜ ਹੀ ਨਹੀਂ, ਪਾਣੀ ਦਾ ਹੀ ਕਰ ਦੋ ਰੈਂਸੂ, ਪਾਣੀ ਦਾ ਹੀ ਕਰ ਦੋ, ਜ਼ਰੂਰਤ ਸਾਬਣ।
हाँ है ना, ये देखो, ये ਇੰਨਾ ਵੱਡਾ ਹੁੰਦਾ ਹੈ।
ਹੂੰ ਹੂੰ
ਹੁਣ ਇੱਕ ਹੈਗਾ ਦੋ ਸੌ ਪੰਜਾਹ ਰੁਪਏ, ਦੋ ਸੌ ਵੀਹ ਰੁਪਏ ਦਾ, ਉਹ ਦੋ ਲਵਾਂਗੇ ਤਾਂ ਦੋ ਸੌ ਰੁਪਏ ਦਾ। ਇਹਨੂੰ ਅਸੀਂ ਫੋਲਡ ਕਰਾਂਗੇ। ਆ ਦੇਖੋ, ਆ ਦੇਖੋ, देख सकते सारा इधर आ चुका है
ਸੁੱਕ ਗਿਆ, ਸੁੱਕ ਗਿਆ ਸਾਬਣ। ਹਾਂ, ਸਾਰਾ
सारा। देखो, सुनो गाइस, देखो जब हम पोछा लेते हैं ना, मतलब कोई कपड़ा लेते हैं, उसे जब हम गीला करते हैं है ना, ऐसे गीला करते हैं, फिर टिप टिप आता है ना, दूसरे रूम लेके जाता है।
ਇਹ ਸਾਰਾ ਟੇਬਲ ਟੂਬਲ ਤੇ ਵੀ ਮਾਰ ਸਕਦੇ ਪਾਣੀ ਤੋਂ।
ये देख लो,
ਟਿਪ ਟਿਪ ਨਹੀਂ ਹੁੰਦਾ, ਥੱਲੇ ਨੀਚੇ ਪਾਣੀ ਵੀ ਨਹੀਂ ਗਿਰਦਾ ਨਾ, ਇਹ ਨਿਚੋੜ ਜਾਂਦਾ ਆ।
हाँ ये देखो,
ਬਾਹਲਾ ਨਾ ਕਰ ਕੀਤੇ ਉਹ ਹੀ ਨਾ ਹੋ ਜੇ ਹਲਕੀ ਚੀਜ਼।
और ये फट भी नहीं सकता।
ਹਾਂ, ਆਏ ਤੋੜਨਾ ਕਾਫੀ ਟਾਈਮ ਮੰਨ ਲਓ, ਇਹ ਮੰਨ ਲਓ ਕਾਫੀ ਟਾਈਮ ਇਹ ਕੱਢ ਸਕਦਾ ਹੈਗਾ।
चलो गाइस बाय।
ਐਂ ਜੇ ਸੁਕਾਉਣਾ ਹੋਵੇ, ਹਰ ਇੱਕ ਚੀਜ਼ ਮੰਨ ਲਓ ਸੁੱਕ ਜਾਂਦੀ ਹੈ। ਤੇ ਮੇਲੇ ਤੋਂ ਇਹਦੀਆਂ ਚੀਜ਼ਾਂ ਵਧੀਆ ਮਿਲ ਜਾਂਦੀਆਂ ਆਪਾਂ ਨੂੰ। ਉਹ ਆਪਾਂ ਨੂੰ ਆਮ ਨਹੀਂ ਮਿਲਦੀਆਂ ਦੁਕਾਨਾਂ ਤੋਂ ਇਹ ਚੀਜ਼ਾਂ। ਬਸ ਆਹ ਦੋ ਤਿੰਨ ਚੀਜ਼ਾਂ ਜਿਹੜੀਆਂ ਮਿਲੀਆਂ ਨਾ, ਇਹ ਬਹੁਤ ਵਧੀਆ ਚੀਜ਼ਾਂ ਹੈਗੀਆਂ, ਸਾਰੀਆਂ ਚੀਜ਼ਾਂ। ਆਹ ਜਦੋਂ ਕਈ ਵਾਰ ਭੁੱਖ ਭੱਖ ਲੱਗੇ, ਇਹ ਤੇਲ ਦੇ ਵਿੱਚ ਉਹ ਕਰਕੇ ਨਾ ਮੰਨ ਲਓ ਚਾਹ ਚੂਹ ਨਾਲ ਇਹ ਖਾਧੇ ਜਾਂਦੇ ਆ ਰਿੰਗਸ। ਇਹ ਵੀ ਬਹੁਤ ਵਧੀਆ ਟੇਸਟੀ ਹੈ। ਔਰਗੈਨਿਕ ਹੈ ਇਹ ਵਾਲੀ ਚੀਜ਼ ਕਹਿ ਰਹੇ ਸੀ ਨਾ? ਹਾਂ, ਇਹ ਔਰਗੈਨਿਕ ਚੀਜ਼ ਹੈਗੀ ਵਧੀਆ। ਤੇ ਇੱਕ ਆਹ ਹੈ ਵੇਖ ਲੈ, ਇਹ ਵੀ ਨਮਕੀਨ ਹੈਗੇ ਆ, ਮੰਨ ਲਓ ਚਾਹ ਚੂਹ ਨਾਲ ਖਾਧੇ ਜਾਂਦੇ ਆ। ਬਹੁਤ ਵਧੀਆ ਚੀਜ਼ ਹੈ ਸਾਰੀ। ਅਸੀਂ ਮੇਲੇ ਤੋਂ ਕਾਫੀ ਚੀਜ਼ ਖਰੀਦੀ, ਕਾਫੀ ਨਿਊ ਨਿਊ ਚੀਜ਼ਾਂ ਖਰੀਦੀਆਂ ਜਿਹੜੀਆਂ ਮੰਨ ਲਓ ਆਪਣੇ ਵਰਤੋਂ ਵਿੱਚ ਆਉਂਦੀਆਂ ਹੋਣ। ਹਾਂਜੀ।